ਹਾਂਜੀ ਦੋਸਤੋ, ਕੀ ਹਾਲ ਚਾਲ? I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ 'ਚ। ਤੇ ਹੁਣ ਟਾਈਮ ਹੋ ਰਿਹਾ ਦਸ ਵੱਜ ਗਏ ਨੇ। ਅੱਜ ਜਿੰਮ ਤੋਂ ਵੀ ਛੁੱਟੀ ਸੀ ਕਿਉਂਕਿ ਅੱਜ ਸੋਮਵਾਰ ਸੀ। ਤੇ ਬਾਕੀ ਹੁਣ ਕਰਦੇ ਹਾਂ ਵਲੌਗ ਨੂੰ ਕੰਟੀਨਿਊ। ਹਾਂਜੀ ਗਾਇਸ, ਹੁਣ ਟਾਈਮ ਹੋ ਗਿਆ ਸਾਢੇ ਬਾਰਾਂ ਤੇ ਮੈਂ ਜਾ ਰਿਹਾ ਮਾਰਕੀਟ ਵੱਲ। ਬਰਗਰ ਖਾ ਕੇ ਆਂਦੇ ਆ ਅੱਜ। ਹਫ਼ਤੇ 'ਚ ਇੱਕ ਵਾਰ ਤਾਂ ਚਲੋ ਕੁਛ ਨਹੀਂ ਹੁੰਦਾ, ਜਿੰਮ ਤਾਂ ਵੈਸੇ ਲੱਗੇ ਹੋਏ ਨੇ। ਅੱਜ ਮਨ ਕੀਤਾ ਤਾਂ ਚੱਲਦੇ ਹਾਂ, ਨਾਲੇ ਘੁੰਮ ਕੇ ਆਉਂਦੇ ਆ।
I see the fire in your eyes. Don't let it fade, it's time to rise. The
guys, ਉਹ ਹੈ ਸਾਹਮਣੇ ਦੋਸਤ ਦੀ ਦੁਕਾਨ ਜਿੱਥੇ ਮੈਂ ਆਉਂਦਾ ਹੁੰਦਾ ਮੋੜ ਤੇ। ਹਾਂਜੀ ਗਾਇਸ, ਹੁਣ ਮੈਂ ਜਾ ਰਿਹਾ ਘਰਾਂ ਨੂੰ। ਬਰਗਰ ਖਾ ਲਿਆ ਸੀ ਉੱਥੇ, ਸ਼ੋਰ ਹੀ ਬਹੁਤ ਸੀ ਫਿਰ ਪਿੱਛੇ, ਤਾਂ ਉੱਥੇ ਵਲੌਗ ਬਣਿਆ ਨਹੀਂ ਹੈਗਾ। ਤੇ ਬਾਕੀ ਹੁਣ ਚੱਲਦੇ ਹਾਂ ਘਰਾਂ ਨੂੰ ਤੇ ਟਾਈਮ ਬਹੁਤ ਹੋ ਗਿਆ, ਧੁੱਪ ਵੀ ਬਹੁਤ ਹੋ ਰਹੀ ਹੈ। ਤੇ ਗਾਇਸ, ਹੁਣ ਟਾਈਮ ਹੋ ਗਿਆ ਇੱਕ ਵੱਜ ਗਏ ਨੇ ਤੇ ਮੈਂ ਪਹੁੰਚ ਗਿਆ ਸੀ ਘਰੇ। ਤੇ ਬਾਕੀ ਬਾਹਰ ਧੁੱਪ ਬਹੁਤ ਸੀ, ਹਵਾ ਚੱਲ ਰਹੀ ਸੀ ਤਾਂ ਨਹੀਂ ਇੰਨੀ ਲੱਗੀ। ਅੱਜ ਬਰਗਰ ਖਾ ਲਿਆ, ਚਲੋ ਕੁਛ ਨਹੀਂ, ਫਿਰ ਜੰਕ ਫੂਡ ਇੱਕ ਦਿਨ ਦਾ ਕੁਛ ਨਹੀਂ ਹੁੰਦਾ, ਮਹੀਨੇ 'ਚ ਇੱਕ ਅੱਧੀ ਵਾਰ। ਤਾਂ ਸਵੇਰ ਨੂੰ ਜਾਣਾ ਜਿੰਮ, ਦੋ ਦਿਨ ਤੋਂ ਗਏ ਨਹੀਂ, ਤਾਂ ਕੱਲ੍ਹ ਨੂੰ ਜਾਣਾ। ਹਾਂਜੀ ਗਾਇਸ, ਹੁਣ ਟਾਈਮ ਹੋ ਗਿਆ ਹੈ ਚਾਰ ਵੱਜ ਗਏ ਨੇ ਤੇ ਮੈਂ ਜਾ ਰਿਹਾ ਕਾਠਗੜ੍ਹ। ਤੇ ਬਾਕੀ ਤੁਹਾਨੂੰ ਥੰਬਨੇਲ ਦੇਖ ਕੇ ਤਾਂ ਪਤਾ ਚੱਲਿਆ ਹੀ ਗਿਆ ਹੋਣਾ। ਤੇ ਚੱਲਦੇ ਹਾਂ, ਸਵੇਰੇ ਮੈਂ ਚੱਲਿਆ ਸੀ ਫਿਰ ਰਹਿ ਗਿਆ ਸੀ, ਤਾਂ ਹੁਣ ਚੱਲਦੇ ਹਾਂ। ਬਾਕੀ ਅੱਗੇ ਵਲੌਗ 'ਚ ਦੇਖਿਓ ਤੁਸੀਂ। ਹਾਂਜੀ ਗਾਇਸ, ਪਹੁੰਚ ਗਿਆ ਸੀ ਤੇ ਸਕੂਟਰੀ ਹੋ ਰਹੀ ਹੈ ਰੈਡੀ, ਫਿਰ ਲੈ ਕੇ ਚੱਲਦੇ ਹਾਂ। ਤੇ ਹਾਂਜੀ ਗਾਇਸ, ਹੁਣ ਮੈਂ ਸਕੂਟੀ ਲੈ ਕੇ ਆ ਗਿਆ ਤੇ ਐਕਸਾਈਟਮੈਂਟ ਦੇ ਚੱਕਰ 'ਚ ਵਲੌਗ ਨਹੀਂ ਬਣਾਇਆ। ਤਾਂ ਚੱਲਦੇ ਹਾਂ ਹੁਣ ਘਰਾਂ ਨੂੰ ਲੈ ਕੇ, ਤੇ ਇੱਥੇ ਰੁਕਿਆ ਸੀ ਤੇ ਚੱਲਦੇ ਹਾਂ ਹੁਣ। ਤੇ ਹਾਂਜੀ ਗਾਇਸ, ਮੈਂ ਪਹੁੰਚ ਗਿਆ ਘਰੇ ਤੇ ਟਾਈਮ ਹੋ ਗਿਆ ਸੱਤ ਵੱਜ ਗਏ ਨੇ। ਤੇ ਅਸੀਂ ਸਕੂਟਰੀ ਦਾ ਪਲਾਨ ਤਾਂ ਕਰਦੇ ਸੀ ਪਰ ਅਸੀਂ ਲੈਣੀ ਲੇਟ ਸੀ, ਪਰ ਥੋੜ੍ਹਾ ਟਾਈਮ ਬਾਅਦ ਤਾਂ ਸਰਪ੍ਰਾਈਜ਼ ਹੋ ਗਿਆ ਇੱਕੋਦਮ। ਸਵੇਰੇ ਸਵੇਰੇ ਜਾਣਾ ਸੀ, ਸਵੇਰੇ ਹੋਈ ਨਹੀਂ ਸੀ ਤਿਆਰ ਤੇ ਹੁਣ ਰੈਡੀ ਹੋ ਗਈ ਤੇ ਲੈ ਕੇ ਪਹੁੰਚ ਗਿਆ ਘਰੇ। ਤੇ ਬਾਕੀ ਦੇਖੋ ਸਾਰੀ ਲੁੱਕ ਦਿਖਾਉਂਦੇ ਤੁਹਾਨੂੰ ਸਕੂਟੀ ਦੀ। ਇਲੈਕਟ੍ਰਿਕ ਹੈ ਗਾਇਸ ਇਹ ਸਕੂਟਰ। ਤੇ ਗਾਇਸ, ਹੁਣ ਚਾਰਜ ਵੀ ਫੁੱਲ ਹੈ ਸਕੂਟੀ ਤੇ, ਲੈ ਕੇ ਚੱਲਦੇ ਇਹਨੂੰ ਹੁਣ ਇੱਕ ਗੇੜਾ ਲੈ ਕੇ ਆਉਂਦੇ ਉੱਧਰ ਬੱਲਾ ਸੌਂਕੜੀ ਵਾਲਾ ਥੋੜ੍ਹੇ ਟਾਈਮ ਤੱਕ। ਤੇ ਪਹਿਲਾਂ ਮੱਥਾ ਟੇਕ ਕੇ ਆਉਂਦੇ ਮੰਦਰ ਪਰ ਚੱਲਦੇ ਹਾਂ। ਤਾਂ ਹਾਂਜੀ ਗਾਇਸ, ਹੁਣ ਚੱਲਦੇ ਹਾਂ ਤੇ ਮੱਥਾ ਟੇਕ ਕੇ ਆਉਂਦੇ ਪੀਰ ਦੇ ਮੰਦਰ, ਤੇ ਜਾਂ ਕੋਈ ਨਵੀਂ ਚੀਜ਼ ਲੈਂਦੀ ਤਾਂ ਮੱਥਾ ਟੇਕਦੇ ਹਾਂ ਤੇ ਚੱਲਦੇ ਹਾਂ। ਤੇ ਗਾਇਸ, ਹੁਣ ਮੈਂ ਆਇਆ ਸੀ ਪੀਰ ਦੇ ਮੰਦਰ ਤੇ ਮੱਥਾ ਟੇਕ ਲਿਆ ਹੈ ਤੇ ਹੁਣ ਚੱਲਦੇ ਹਾਂ ਘਰਾਂ ਨੂੰ। ਤੇ ਬਾਕੀ ਆਹ ਹੈ ਪੀਰ ਦਾ ਮੰਦਰ, ਬਲੌਗ 'ਚ ਸਾਨੂੰ ਦਿਖਾ ਲਿਆ ਨਹੀਂ ਸੀ, ਅੱਜ ਦੇਖ ਲਓ ਚੰਗੀ ਤਰ੍ਹਾਂ।
ਹੁਣ ਗਾਇਸ ਆ ਗਏ ਘਰੇ ਤੇ ਹਵਾ ਚੱਲ ਰਹੀ, ਮੌਸਮ ਬਹੁਤ ਵਧੀਆ ਹੋ ਰਿਹਾ ਹੈ। ਤੇ ਹੁਣ ਚੱਲਦੇ ਹਾਂ ਬਾਹਰ, ਇੱਕ ਗੇੜਾ ਲੈ ਕੇ ਆਉਂਦੇ ਸਕੂਟਰੀ ਦਾ ਪਿੰਡ 'ਚ ਚੱਲਦੇ। ਤੇ ਹਾਂਜੀ ਗਾਇਸ, ਹੁਣ ਮੈਂ ਆਇਆ ਸੀ ਸਕੂਟਰੀ ਲੈ ਕੇ ਇੱਧਰ ਬਾਰੇ ਵੱਲ। ਤੇ ਬਾਕੀ ਦੇਖੋ ਕਿੱਦਾਂ ਦੀ ਲੱਗ ਰਹੀ ਲੁੱਕ ਰਾਤ ਨੂੰ। ਤੇ ਲਾਈਟ ਜਗਾ ਕੇ ਦਿਖਾਉਂਦੇ ਤੁਹਾਨੂੰ, ਨਾਲੇ ਲਾਈਟ ਦਾ ਲਵਾਲਾ ਦਿਖਾਉਂਦੇ ਇਹਦਾ ਕਿੰਨਾ। ਆਹ ਦੇਖੋ ਇਹਦੀ light, high beam, low beam, high beam, low beam. ਤੇ ਚੱਲਦੇ ਹਾਂ ਬਾਕੀ ਹੁਣ ਘਰਾਂ ਨੂੰ, ਹਨੇਰਾ ਹੋ ਗਿਆ ਹੈ। ਉਹ ਗਾਇਸ, ਇੱਥੇ ਸਪੀਡ ਇਹਦੀ ਸਹੀ ਹੈ ਨੌ ਦਸ ਦੀ ਪਿੰਡ 'ਚ। ਤੇ ਹੁਣ ਗਾਇਸ ਮੈਂ ਚੱਲਿਆ ਪਿੰਡ ਵੱਲ ਗੇੜਾ ਲੈਣ ਸਕੂਟੀ ਦਾ, ਤੇ ਬਾਕੀ ਹਨੇਰਾ ਹੋ ਗਿਆ ਏ ਤੇ ਚੱਲਦੇ ਹਾਂ ਥੋੜ੍ਹਾ ਘੁੰਮ ਕੇ ਆਉਂਦੇ ਹਾਂ। ਗਾਇਸ ਦੇਖੋ, ਮਾੜੀ ਵੀ ਆਵਾਜ਼ ਨਹੀਂ ਆ ਰਹੀ ਸਕੂਟੀ ਦੀ, ਬਿਲਕੁਲ ਵੀ ਨਹੀਂ ਆ ਰਹੀ ਆਵਾਜ਼। ਤੇ ਗਾਇਸ ਹੁਣ ਮੈਂ ਪਿੰਡ ਦੇ ਬਾਹਰ ਆ ਗਿਆ ਥੋੜ੍ਹਾ ਜਿਹਾ ਗੇੜਾ ਲੈਣ, ਤੇ ਬਾਕੀ ਹਨੇਰਾ ਹੋਣ ਵਾਲਾ ਹੈ ਤੇ ਹਵਾ ਬਹੁਤ ਵਧੀਆ ਚੱਲ ਰਹੀ ਹੈ, ਪਰ ਰਾਤ ਨੂੰ ਕੈਪਚਰ ਨਹੀਂ ਹੁੰਦਾ ਥੋੜ੍ਹਾ ਜਿਹਾ। ਤੇ ਥੋੜ੍ਹਾ ਜਿਹਾ ਅੱਗੇ ਜਾਂਦੇ ਫਿਰ ਪਿੱਛੇ ਮੁੜ ਜਾਂਦੇ ਆ। ਚੱਲਦੇ ਘਰਾਂ ਨੂੰ ਤੇ ਚਲਾ ਕੇ ਦੇਖਦੇ। ਤੇ ਗਾਇਸ ਅੱਠ ਵੱਜਣ ਵਾਲੇ ਨੇ। ਇੱਧਰ ਦੇਖੋ ਪਿੰਡ ਹਨੇਰਾ ਹੀ ਹੋ ਗਿਆ ਪੂਰਾ। ਤੇ ਮੈਂ ਵੈਸੇ ਹੀ ਗੇੜਾ ਲੈਣ ਆਇਆ। ਤੇ ਬਾਕੀ ਅੱਜ ਐਕਸਾਈਟਮੈਂਟ ਦੇ ਕਾਰਨ ਬਲੌਗ ਘੱਟੇ ਬਣਿਆ, ਤੇ ਸਵੇਰੇ ਵੀ ਕੁਛ ਨਹੀਂ ਸੀ ਕੀਤਾ, ਤੇ ਬਾਕੀ ਅੱਜ ਐਕਸਾਈਟਮੈਂਟ ਹੀ ਬਹੁਤ ਹੋਇਆ ਮੈਨੂੰ। ਤੇ ਬਸ ਇੱਥੇ ਤੇ ਮੁੜ ਚੱਲਦੇ ਹਾਂ ਹੁਣ, ਜ਼ਿਆਦਾ ਅੱਗੇ ਕਾਹਨੂੰ ਜਾਣਾ ਹੈ। ਤੇ ਮੁੜ ਚੱਲਦੇ ਹਾਂ ਇੱਥੇ ਤੇ। ਤੇ ਬਾਕੀ ਗਾਇਸ ਦੇਖੋ, ਆਵਾਜ਼ ਮਾੜੀ ਵੀ ਨਹੀਂ ਹੈਗੀ। ਤੇ ਹਾਂਜੀ ਗਾਇਸ, ਪਹੁੰਚ ਗਿਆ ਘਰੇ। ਤੇ ਬਾਕੀ ਚਾਰਜ ਉਹਨਾਂ ਦੱਸਦੀ ਜਿੰਨਾ ਉੱਥੇ ਦੇ ਲਿਆਏ ਸੀ ਕਾਠਗੜ੍ਹ ਤੇ ਵੀ ਇੰਨਾ ਦੱਸਦੀ ਸੀ ਬਾਹਠ ਕਿਲੋਮੀਟਰ, ਤੇ ਦਸ ਕਿਲੋਮੀਟਰ ਆ ਗਿਆ ਸੀ ਉੱਥੇ ਦਾ ਰਸਤਾ, ਸਾਡੇ ਪਿੰਡ ਨੂੰ ਦਸ ਕਿਲੋਮੀਟਰ ਹੈ, ਹਜੇ ਵੀ ਇੰਨਾ ਦੱਸਦੀ ਹੈ। ਤਾਂ ਹੁਣ ਕਰਦੇ ਹਾਂ ਆਫ ਨੂੰ। ਤੇ ਬਾਕੀ ਗਾਇਸ ਇਹ ਸਕੂਟਰੀ ਦੱਸਿਓ ਕਿੱਦਾਂ ਦੀ ਲੱਗਦੀ ਹੈ। ਤੇ ਬਾਕੀ ਮੈਨੂੰ ਅੱਧਿਆਂ ਨੇ ਕਹਿਣਾ ਕਿ ਪੂਕੀ ਸਕੂਟੀ ਲੱਗਦੀ, ਵੈਸੇ ਲੱਗਦੀ ਪੂਕੀ ਹੈ, ਪੂਕੀ ਕਹਿਣਾ ਪੂਕੀ। ਤੇ ਬਲੈਕ ਰੰਗ ਦੀ ਲਈ ਹੈ ਮੈਂ, ਬਲੈਕ ਰੰਗ ਦੀ ਵਧੀਆ ਲੱਗਦੀ ਸੀ, ਤੇ ਵਾਈਟ ਤਾਂ ਹੋਰ ਹੀ ਤਰ੍ਹਾਂ ਦੀ ਲੱਗਦੀ ਸੀ, ਬਲੈਕ ਰੰਗ। ਤੇ ਆਹ ਸੀਟ ਕਵਰ ਵੀ ਬਹੁਤ ਜੱਚਦਾ ਇਹਦੇ ਨਾਲ, ਬਲੈਕ ਕਲਰ ਨਾਲ। ਆਹ ਦੇਖੋ। ਤੇ ਇਹ ਮੈਂ ਲਈ ਹੈ ਕ੍ਰਿਸ਼ਨਾ ਇੰਟਰਪ੍ਰਾਈਜ਼ਸ ਕਾਠਗੜ੍ਹ ਤੋਂ, ਤੇ ਬਾਕੀ ਬਹੁਤ ਵਧੀਆ ਦੁਕਾਨ ਹੈ ਉਹਨਾਂ ਦੀ। ਤੇ ਇਹ ਵੀ ਹੈ ਸਕੂਟਰੀ, ਤੇ ਬਾਹਲੀ ਘੈਂਟ ਚੱਲਦੀ, ਮੈਂ ਚਲਾ ਕੇ ਦੇਖੀ ਹੈ, ਸਵਾਦ ਬਹੁਤ ਆਉਂਦਾ ਚਲਾ ਕੇ। ਤੇ ਹੁਣ ਕਰਦੇ ਹਾਂ ਇਸ ਵਲੋਗ ਨੂੰ ਐਂਡ। ਤੇ ਅੱਜ ਵਲੋਗ ਕੁਛ ਖਾਸ ਵੀ ਨਹੀਂ ਬਣਿਆ, ਤੇ ਮਿਲਦੇ ਹਾਂ ਕਿਸੇ ਹੋਰ ਵਲੋਗ 'ਚ, ਨਵੇਂ ਵਲੋਗ 'ਚ। ਤੇ ਬਾਅਦ ਕਰਾਂਗੇ ਇਹਦੀ ਟੈਸਟਿੰਗ, ਤੇ ਕਮੈਂਟ ਕਰ ਦਿਓ ਤੁਸੀਂ, ਕਮੈਂਟ ਕਰ ਦਿਓ, ਫਿਰ ਇਹਦੀ ਟੈਸਟਿੰਗ ਕਰਾਂਗੇ। ਤੇ ਹੁਣ ਕਰਦੇ ਹਾਂ ਇਸ ਵਲੋਗ ਨੂੰ ਐਂਡ, ਤੇ ਮਿਲਦੇ ਹਾਂ ਕਿਸੇ ਹੋਰ ਵਲੋਗ 'ਚ, ਐਂਡ ਬਾਏ ਬਾਏ ਗਾਇਸ।